ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜਨਮ ਸਰਟੀਫਿਕੇਟ ਤੇ ਨਾਂ ਦਰਜ ਕਰਾਉਣ ਸੰਬੰਧੀ। ਘਰ ਬੈਠੇ ਬਿਨਾਂ ਕਿਸੇ ਦਫ਼ਤਰ ਗਏ ਆਪਾਂ ਜਨਮ ਸਰਟੀਫਿਕੇਟ ਤੇ ਨਾਮ ਕਿਵੇਂ ਦਰਜ ਕਰ ਸਕਦੇ ਹਾਂ, ਕੀ ਉਹਦੇ ਨਾਲ ਪ੍ਰੂਫ ਲੱਗਣੇ ਆ ਤੇ ਕਿਵੇਂ ਹੋ ਸਕਦਾ ਹੈ। ਸੋ ਆਓ ਹੁਣ ਆਪਾਂ ਸਭ ਤੋਂ ਪਹਿਲਾਂ ਜਨਮ ਸਰਟੀਫਿਕੇਟ ਤੇ ਨਾਮ ਕਿਵੇਂ ਦਰਜ ਹੁੰਦਾ, ਉਸ ਫਾਈਲ ਨੂੰ ਅਪਲਾਈ ਕਰਦੇ ਹਾਂ। ਵੀਡੀਓ ਦੇ ਅਖੀਰ ਦੇ ਵਿੱਚ ਦੱਸਾਂਗੇ ਕਿ ਕੀ ਕੀ ਡਾਕੂਮੈਂਟ ਲੱਗਣਗੇ। ਸਭ ਤੋਂ ਪਹਿਲਾਂ ਆਪਾਂ ਕਨੈਕਟ ਪੰਜਾਬ ਦਾ ਪੋਰਟਲ ਖੋਲਾਂਗੇ। ਗੂਗਲ ਕ੍ਰੋਮ ਤੇ ਕਨੈਕਟ ਪੰਜਾਬ ਦੀ ਵੈਬਸਾਈਟ ਨੂੰ ਓਪਨ ਕਰਾਂਗੇ। ਸੋ ਪਹਿਲੀ ਟੈਬ ਨੂੰ ਓਪਨ ਕਰਾਂਗੇ, ਕਨੈਕਟ ਪੰਜਾਬ ਲਿਖਿਆ ਜਿੱਥੇ। ਇਸ ਨੂੰ ਓਪਨ ਕਰਨ ਦੇ ਬਾਅਦ ਇੱਦਾਂ ਸਾਰਾ ਡੈਸ਼ਬੋਰਡ ਓਪਨ ਹੋ ਜਾਣਾ ਆ। ਸੋ ਜਿੱਥੇ ਰਜਿਸਟਰ ਨਾਓ ਲਿਖਿਆ ਆ, ਉਸ ਜਗ੍ਹਾ ਤੇ ਜਾ ਕੇ ਆਪਾਂ ਅਕਾਊਂਟ ਬਣਾਵਾਂਗੇ। ਜਿਨ੍ਹਾਂ ਦਾ ਅਕਾਊਂਟ ਬਣਿਆ ਆ, ਉਹ ਇੱਦਾਂ ਲੌਗਇਨ ਵਿਦ OTP ਕਰਕੇ ਆਪਣਾ ਮੋਬਾਈਲ ਨੰਬਰ ਭਰੂਗੇ, ਸੈਂਡ OTP ਤੇ ਓਕੇ ਕਰੂਗੇ। ਸੋ ਇਹ ਜਨਮ ਸਰਟੀਫਿਕੇਟ ਜਿਹੜਾ ਆ, ਇਹਦੇ ਤੇ ਨਾਮ ਜਿਹੜਾ ਆ ਬੱਚੇ ਦੇ ਮੰਮੀ ਡੈਡੀ ਵੱਲੋਂ ਲਿਖਾਇਆ ਜਾਣਾ ਆ। ਸੋ ਜਿਨ੍ਹਾਂ ਨੇ ਅਕਾਊਂਟ ਬਣਿਆ ਹੋਇਆ ਹੈ ਇਹਦੇ ਉੱਤੇ, ਉਹ ਕਰ ਸਕਦੇ ਆ ਅਪਲਾਈ। ਜਿਨ੍ਹਾਂ ਦਾ ਅਕਾਊਂਟ ਨਹੀਂ ਬਣਿਆ, ਜਿੱਦਾਂ ਰਜਿਸਟਰ ਨਾਓ ਦੀ ਆਪਸ਼ਨ ਸੀ ਸਭ ਤੋਂ ਨੀਚੇ, ਉਹਦੇ ਵਿੱਚ ਜਾ ਕੇ ਤੁਸੀਂ ਆਪਣਾ ਅਕਾਊਂਟ ਬਣਾਉਣਾ ਆ। ਜੇ ਮਦਰ ਫਾਈਲ ਅਪਲਾਈ ਕਰ ਰਹੇ ਆ ਤੇ ਮਦਰ ਵੱਲੋਂ ਬਣੂਗਾ, ਜੇਕਰ ਫਾਦਰ ਅਪਲਾਈ ਕਰਦੇ ਆ ਤਾਂ ਫਾਦਰ ਵੱਲੋਂ। ਬਾਕੀ ਇੱਕ ਮੈਂ ਦੱਸਣਾ ਸੀ, ਜਿਹੜਾ ਤੁਸੀਂ ਲੈਫਟ ਸਾਈਡ ਤੇ ਆਪਸ਼ਨ ਦੇਖਦੇ ਪਏ ਆ ਅਪਲਾਈ ਸਰਵਿਸ ਜਿਹਦੇ ਤੇ ਲਿਖਿਆ ਆ, ਉੱਥੇ ਜਾ ਕੇ ਆਪਾਂ ਅੱਗੇ ਸਰਵਿਸ ਅਪਲਾਈ ਕਰਾਂਗੇ। ਸੋ ਇੱਧਰ ਆਪਾਂ ਮੋਬਾਈਲ ਨੰਬਰ ਭਰ ਕੇ ਸੈਂਡ OTP ਤੇ ਓਕੇ ਕਰਦੇ ਆ। ਫੋਨ ਤੇ ਜਿਹੜਾ OTP number ਆਊਗਾ, ਉਹਨੂੰ ਆਪਾਂ ਇਹਦੇ ਵਿੱਚ ਫਿਲ ਕਰਾਂਗੇ। ਫਿਲ ਕਰਕੇ ਆਪਣੀ ID ਜਿਹੜੀ ਆ, ਉਹ ਲੌਗਇਨ ਹੋ ਜਾਣੀ ਆ। ਸੋ ਦੂਜਾ ਜਿਹੜਾ ਮੈਂ ਦੱਸਦਾ ਸੀ, ਅਪਲਾਈ ਸਰਵਿਸ ਦੇ ਨਾਲ ਟਰੈਕ ਸਰਵਿਸ ਦਾ ਆਪਸ਼ਨ ਦਿੱਤਾ ਗਿਆ ਆ। ਜਿਨ੍ਹਾਂ ਨੇ ਆਪਣੀਆਂ ਫਾਈਲਾਂ ਅਪਲਾਈ ਕੀਤੀਆਂ ਆ, ਉਹ ਉਸ ਜਗ੍ਹਾ ਤੇ ਜਾ ਕੇ ਟਰੈਕ ਸਰਵਿਸ ਤੇ ਆਪਣੀ ਸਰਵਿਸ ਨੂੰ ਟਰੈਕ ਕਰ ਸਕਦੇ ਆ। ਮਤਲਬ ਕਿ ਜਿਹੜੀ ਆਪਾਂ ਫਾਈਲ ਅਪਲਾਈ ਕੀਤੀ ਆ, ਉਹਨੂੰ ਟਰੈਕ ਕਰ ਸਕਦੇ ਆ। ਸੋ ਅਪਲਾਈ ਤੇ ਓਕੇ ਕਰਾਂਗੇ। ਆ ਨੀਚੇ ਸਾਰੀਆਂ ਸਰਵਿਸਾਂ ਆ ਜਾਣੀਆਂ ਜਿੰਨੀਆਂ ਵੀ ਲਿਖੀਆਂ ਹੋਈਆਂ ਆ। ਇਹਨੂੰ ਤੁਸੀਂ ਇੱਕ ਵਾਰੀ ਰੀਡ ਕਰ ਸਕਦੇ ਆ। ਸੋ ਆਪਾਂ ਸ਼ਾਰਟਕਟ ਦੇ ਰਾਹੀਂ ਅਪਲਾਈ ਕਰਦੇ ਆ। ਜਿੱਥੇ ਸਰਵਿਸ ਸਰਚ ਬਾਈ ਲਿਖਿਆ ਆ, ਉੱਥੇ ਆਪਾਂ ਟੋਪ ਸਰਵਿਸ ਸਿਲੈਕਟ ਕਰਨ ਦੇ ਬਾਅਦ ਆਪਾਂ ਇੱਧਰ ਡਿਪਾਰਟਮੈਂਟ ਸਿਲੈਕਟ ਕਰਾਂਗੇ, ਸਰਚ ਤੇ ਓਕੇ ਕਰਦੇ ਆ। So health and family welfare ਹੁੰਦਾ ਆ, ਜਿਹਦੇ ਵਿੱਚ ਜਨਮ ਸਰਟੀਫਿਕੇਟ ਜਾਂ ਮੌਤ ਸਰਟੀਫਿਕੇਟ ਦੇ ਰਿਲੇਟਡ ਸਰਵਿਸਾਂ ਹੁੰਦੀਆਂ ਆ। ਜਿੱਦਾਂ ਕਿ ਦੇਖ ਸਕਦੇ ਆ, 3 ਨੰਬਰ ਤੇ Addition of name in birth certificate, ਇਹ ਸਰਵਿਸ ਦਾ ਨਾਂ ਆ, Addition of name in birth certificate. So apply ਤੇ ਓਕੇ ਕਰਾਂਗੇ। ਅਪਲਾਈ ਸਰਵਿਸ ਤੇ ਓਕੇ ਕਰਾਂਗੇ।
ਫਿਰ ਅੱਗੇ ਜਾ ਕੇ ਇੱਦਾਂ ਡੈਸ਼ਬੋਰਡ ਓਪਨ ਹੋ ਜਾਣਾ ਆ। Addition of name in birth certificate ਉੱਪਰ ਲਿਖਿਆ ਹੋਇਆ ਆ। ਸੋ ਇਹ ਸਾਰੀ ਜਿਹੜੀ ਡਿਟੇਲ ਆ, ਇਹ ਡਿਟੇਲ ਉਹੀ ਆਣੀ ਆ ਜਿਹੜੀ ਬੱਚੇ ਦੇ ਫਾਦਰ ਵੱਲੋਂ ਜਾਂ ਮਦਰ ਵੱਲੋਂ ਬਣੀ ਹੋਣੀ ਆ। ਜਦੋਂ ਸਭ ਤੋਂ ਪਹਿਲਾਂ ਆਪਾਂ ਅਕਾਊਂਟ ਰਜਿਸਟਰ ਕਰਨਾ ਸੀ, ਉਹ ਜਾਂ ਤਾਂ ਬੱਚੇ ਦਾ ਫਾਦਰ ਕਰ ਸਕਦਾ ਜਾਂ ਮਦਰ। ਜੇਕਰ ਇਨ ਕੇਸ ਦੋਨਾਂ ਦੀ ਡੈਥ ਹੋਈ ਹੁੰਦੀ, ਫਿਰ ਜੋ ਬੱਚੇ ਦੀ ਟੇਕ ਕੇਅਰ ਕਰਦਾ ਆ, ਉਹ ਅਪਲਾਈ ਕਰ ਸਕਦਾ ਆ। ਸੋ ਜਿੱਥੇ ਸਰਚ ਬਾਈ ਲਿਖਿਆ ਆ, ਇਹਦੇ 'ਚ ਆਪਾਂ ਡਾਕੂਮੈਂਟ ਸੀਰੀਅਲ ਨੰਬਰ ਭਰਾਂਗੇ, ਜੋ ਕਿ ਜਨਮ ਸਰਟੀਫਿਕੇਟ ਦੇ ਰਾਈਟ ਸਾਈਡ ਤੇ ਸਭ ਤੋਂ ਉੱਪਰ ਲਿਖਿਆ ਹੁੰਦਾ ਆ, ES ਤੋਂ ਸ਼ੁਰੂ ਹੋਣਾ ਆ। ਸੋ ਉਹ ਡਾਕੂਮੈਂਟ ਸੀਰੀਅਲ ਨੰਬਰ ਭਰ ਦੇਣਾ ਇੱਥੇ। ਕਈ ਲੋਕ ਇਹਦੇ ਤੇ ਰਜਿਸਟ੍ਰੇਸ਼ਨ ਨੰਬਰ ਭਰ ਕੇ ਸਰਚ ਕਰਦੇ ਆ ਤਾਂ ਉਹ ਪ੍ਰੋਫਾਈਲ ਸਰਚ ਨਹੀਂ ਹੁੰਦੀ। ਸੋ ਆਪਾਂ ਇਹਦੇ ਵਿੱਚ ਡਾਕੂਮੈਂਟ ਸੀਰੀਅਲ ਨੰਬਰ ਜਿੱਦਾਂ ਹੀ ਭਰ ਕੇ ਸਰਚ ਕਰਾਂਗੇ, ਨੀਚੇ ਜਾ ਕੇ ਦੇਖਾਂਗੇ ਜੋ ਜਨਮ ਸਰਟੀਫਿਕੇਟ ਤੇ ਡਾਟਾ ਆ, ਉਹ ਸਾਰਾ ਇਹਦੇ ਵਿੱਚ ਸ਼ੋਅ ਕਰ ਜਾਣਾ ਆ। ਸਿਰਫ ਇੱਕ ਨਾਮ ਨਹੀਂ ਲਿਖਿਆ ਹੋਣਾ, ਕਿਉਂਕਿ ਨਾਮ ਦਰਜ ਨਹੀਂ ਹੁੰਦਾ। ਸੋ ਉਸ ਤੋਂ ਇਲਾਵਾ ਇੱਥੇ ਸਾਰਾ ਜਿੰਨਾ ਵੀ ਇਹਦਾ ਡਾਟਾ ਆ, ਉਹ ਸਾਰਾ A to Z ਇਹਦੇ ਵਿੱਚ ਸ਼ੋਅ ਕਰ ਜਾਣਾ। ਇਹਦੇ ਵਿੱਚ ਤੁਸੀਂ ਰਜਿਸਟ੍ਰੇਸ਼ਨ ਨੰਬਰ ਦੇਖ ਸਕਦੇ ਆ, ਪਲੇਸ ਆਫ ਬਰਥ ਦੇਖ ਸਕਦੇ ਆ, ਰਜਿਸਟ੍ਰੇਸ਼ਨ ਤਰੀਕ ਦੇਖ ਸਕਦੇ ਆ। ਇਹਨੂੰ ਇੱਕ ਵਾਰ ਤਾਂ ਰੀਡ ਕਰਨਾ ਆ, ਕਿਉਂਕਿ ਜੇਕਰ ਬਾਈ ਮਿਸਟੇਕ ਆਪਣੇ ਕੋਲ ਕਿਸੇ ਹੋਰ ਬਰਥ ਸਰਟੀਫਿਕੇਟ ਦਾ ਨੰਬਰ ਵੀ ਫਿਲ ਹੋ ਜਾਂਦਾ ਆ, ਤਾਂ ਡਿਟੇਲ ਵਿੱਚ ਆਪਾਂ ਨੂੰ ਪਤਾ ਲੱਗ ਜਾਣਾ ਕਿ ਆਪਣਾ ਆ ਜਾਂ ਕਿਸੇ ਹੋਰ ਦਾ। ਸੋ ਇਹਨੂੰ ਇੱਕ ਵਾਰ ਬਿਲਕੁਲ ਧਿਆਨ ਨਾਲ ਚੈੱਕ ਕਰਕੇ ਹੁਣ ਆਪਾਂ ਅੱਗੇ ਜਾ ਕੇ ਆਪਣਾ ਜਿੱਥੇ ਨਾਮ ਦਰਜ ਕਰਨਾ ਆ, ਉਸ ਕਾਲਮ ਤੇ ਜਾਵਾਂਗੇ, ਆਪਣਾ ਨਾਮ ਲਿਖਾਂਗੇ। ਸੋ ਇੱਥੇ ਆਪਾਂ ਹੁਣ ਨੀਚੇ ਜਾਵਾਂਗੇ, ਇੱਥੇ ਰਿਲੇਸ਼ਨ ਸਿਲੈਕਟ ਕਰਾਂਗੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਮਦਰ ਫਾਦਰ ਵੱਲੋਂ ਅਪਲਾਈ ਹੋਣੀ ਆ। ਬਾਕੀ ਇਹਦੇ ਵਿੱਚ ਹੋਰ ਵੀ ਬਹੁਤ ਆਪਸ਼ਨਾਂ ਆ, ਉਹ ਉਸ ਕੇਸ ਵਿੱਚ ਹੈ ਜਿੱਦਾਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਤੁਹਾਨੂੰ, ਜੇਕਰ ਮਦਰ ਫਾਦਰ ਦੀ ਮੌਤ ਹੋਈ ਹੁੰਦੀ ਹੈ ਤਾਂ ਫਿਰ ਥਰਡ ਪਰਸਨ ਜਿਹੜਾ ਵੀ ਟੇਕ ਕੇਅਰ ਕਰਦਾ ਆ, ਉਹ ਦਰਜ ਕਰਾ ਸਕਦਾ ਆ। ਸੋ ਰਿਲੇਸ਼ਨ ਨੂੰ ਇੱਥੇ ਆਪਾਂ ਸਿਲੈਕਟ ਕਰ ਲਾਂਗੇ। ਫਿਰ ਅੱਗੇ ਤੁਸੀਂ ਕਾਲਮ ਦੇਖੋਗੇ ਜਿੱਥੇ ਲਿਖਿਆ ਹੋਇਆ ਬੱਚੇ ਦਾ ਪੂਰਾ ਨਾਮ, ਇਸ ਜਗ੍ਹਾ ਤੇ ਆਪਾਂ ਨਾਮ ਫਿਲ ਕਰਾਂਗੇ। ਬਾਕੀ ਡਾਟਾ ਜਿਹੜਾ ਸੀਗਾ ਉਹ ਸਾਰਾ ਜੋ ਜਨਮ ਸਰਟੀਫਿਕੇਟ ਤੇ ਸੀਗਾ, father name, mother father name, grandfather name, address, date of birth, ਇਹ ਸਾਰਾ ਉਹਦੇ ਤੋਂ ਜੋ ਵੀ ਮੈਂਸ਼ਨ ਆ ਉਹ ਇਹਦੇ ਤੇ ਹੋ ਜਾਣਾ ਆ। ਸੋ ਹੁਣ ਕਈ ਵਾਰ ਕਮੈਂਟ ਕਰਦੇ ਆ ਕਿ ਜੀ ਇਹ ਜਨਮ ਸਰਟੀਫਿਕੇਟ ਤੇ ਕਰੈਕਸ਼ਨ ਵੀ ਇਹਦੇ ਨਾਲ ਹੀ ਹੋ ਜਾਣੀ ਆ। ਸੋ ਇਹਦੇ ਨਾਲ ਨਹੀਂ ਕਰੈਕਸ਼ਨ ਹੋਣੀ, ਨਾਮ ਲਿਖਣ ਤੋਂ ਬਾਅਦ ਅਲੱਗ ਇੱਕ ਪ੍ਰੋਸੀਜਰ ਆ, ਉਹਦੀ ਆਪਾਂ ਵੀਡੀਓ ਪਾਈ ਗਈ ਆ, ਕਰੈਕਸ਼ਨ ਉਹਦੇ ਥਰੂ ਹੋਣੀ ਆ।
ਸੋ ਸਭ ਤੋਂ ਪਹਿਲਾਂ ਆਪਾਂ ਇਸ ਜਗ੍ਹਾ ਤੇ ਆਪਣਾ ਨਾਮ ਲਿਖਾਂਗੇ, ਜੋ ਵੀ ਨਾਮ ਆਪਾਂ ਜਨਮ ਸਰਟੀਫਿਕੇਟ ਤੇ ਦਰਜ ਕਰਾਉਣਾ ਹੈ। ਇੰਗਲਿਸ਼ ਵਿੱਚ ਨਾਂ ਲਿਖ ਦਾਂਗੇ, ਦੂਜੀ ਸਾਈਡ ਪੰਜਾਬੀ ਵਿੱਚ। ਸੋ ਨੀਚੇ ਪੰਜਾਬੀ ਟਰਾਂਸਲੇਸ਼ਨ ਦੀ ਆਪਸ਼ਨ ਹੈਗੀ ਆ, ਉਹਨੂੰ ਓਕੇ ਕਰਾਂਗੇ। ਸੋ ਓਕੇ ਕਰਨ ਦੇ ਬਾਅਦ ਉੱਪਰ ਜਾ ਕੇ ਦੇਖੋ, ਜਿਹੜਾ ਨਾਮ ਆਪਾਂ ਇੰਗਲਿਸ਼ 'ਚ ਲਿਖਿਆ ਉਹ ਪੰਜਾਬੀ 'ਚ ਆਟੋਮੈਟਿਕ ਲਿਖ ਹੋ ਜਾਣਾ। ਇੱਕ ਗੱਲ ਦਾ ਧਿਆਨ ਰੱਖਣਾ, ਨਾਮ ਬਿਲਕੁਲ ਧਿਆਨ ਨਾਲ ਫਿਲ ਕਰਨਾ ਆ। ਜੇਕਰ ਇੱਕ ਵਾਰ ਨਾਮ ਜੋ ਆਪਾਂ ਲਿਖਿਆ ਉਹੀ ਲਿਖ ਹੋ ਜਾਣਾ। ਜੇਕਰ ਇਹਦੇ ਵਿੱਚ ਕੋਈ ਮਿਸਟੇਕ ਹੁੰਦੀ ਆ ਤਾਂ ਅੱਗੇ ਜਾ ਕੇ ਫਿਰ ਕਰੈਕਸ਼ਨ ਦੀ ਫਾਈਲ ਅਪਲਾਈ ਕਰਨੀ ਪੈਣੀ ਆ। ਸੋ ਬਹੁਤ ਸੌਖੀ ਸਰਵਿਸ ਆ, ਸਿਰਫ ਆਪਾਂ ਨਾਮ ਲਿਖਣ ਦੇ ਲਈ ਕੁਛ ਨਹੀਂ ਕਰਨਾ। ਮੋਬਾਈਲ ਨੰਬਰ ਭਰ ਕੇ, ਆਈਡੀ ਲੌਗਇਨ ਕਰਕੇ ਅੱਗੇ ਜਾ ਕੇ ਆਪਾਂ ਇਹਦੇ ਵਿੱਚ ਆਪਣਾ ਨਾਮ ਲਿਖ ਦੇਣਾ। ਇੰਗਲਿਸ਼ 'ਚ ਨਾਮ ਲਿਖ ਕੇ ਪੰਜਾਬੀ ਟਰਾਂਸਲੇਸ਼ਨ ਤੇ ਓਕੇ ਕਰੂੰਗੇ ਤਾਂ ਦੂਜੀ ਸਾਈਡ ਪੰਜਾਬੀ 'ਚ ਨਾਮ ਲਿਖਿਆ ਜਾਣਾ। ਸੋ ਨੀਚੇ ਜਾ ਕੇ ਸਾਰਾ ਤੁਸੀਂ ਚੈੱਕ ਕਰਕੇ ਪ੍ਰਿੰਟ ਐਂਡ ਪ੍ਰੀਵਿਊ ਤੇ ਓਕੇ ਕਰਨਾ ਆ। ਪ੍ਰਿੰਟ ਐਂਡ ਪ੍ਰੀਵਿਊ ਜਿਹੜਾ ਜਦੋਂ ਆਪਾਂ ਇਸ ਪ੍ਰਿੰਟ ਐਂਡ ਪ੍ਰੀਵਿਊ ਤੇ ਓਕੇ ਕਰਾਂਗੇ, ਜਿਹੜਾ ਇਹ ਪ੍ਰਿੰਟ ਨਿਕਲਣਾ ਆ, ਉਹਦੇ ਉੱਪਰ ਵੀ ਤੁਸੀਂ ਇੱਕ ਵਾਰ ਆਪਣਾ ਨਾਮ ਚੈੱਕ ਕਰ ਲੈਣਾ ਕਿ ਬਿਲਕੁਲ ਠੀਕ ਲਿਖਿਆ ਆ। ਸੋ ਇਹ PDF ਨੂੰ ਤੁਸੀਂ ਪ੍ਰਿੰਟ ਕੱਢ ਕੇ ਰੱਖ ਲੈਣਾ ਆ। ਪ੍ਰਿੰਟ ਕੱਢਣ ਤੋਂ ਬਾਅਦ ਇੱਥੇ ਜਿੱਥੇ ਫੋਟੋ ਦਾ ਕਾਲਮ ਹੈ, ਇੱਥੇ ਫੋਟੋ ਲਗਾ ਕੇ ਅੱਗੇ ਜਾ ਕੇ ਡਾਕੂਮੈਂਟ ਅਪਲੋਡ ਕਰ ਦੇਣੇ ਆ। ਜਿੱਦਾਂ ਕਿ ਮੈਂ ਬਾਕੀ ਫਾਈਲਾਂ ਦੇ ਵਿੱਚ ਦੱਸਦਾ ਹੁੰਦਾ ਸੀ ਕਿ ਡਾਕੂਮੈਂਟ ਅਪਲੋਡ ਕਿੱਦਾਂ ਹੁੰਦੇ ਆ, ਫੀਸ ਪੇ ਕਿੱਦਾਂ ਹੁੰਦੀ ਆ, ਉਹ ਇਹਦੇ ਵਿੱਚ ਨਹੀਂ ਦੱਸਾਂਗੇ ਕਿਉਂਕਿ ਇਹ ਜਨਮ ਸਰਟੀਫਿਕੇਟ ਆ। ਜਦੋਂ ਆਪਾਂ ਇਹਨੂੰ ਸਬਮਿਟ ਕਰ ਦਾਂਗੇ, ਜੋ ਨਾਮ ਇਹਦੇ 'ਚ ਮੈਂ ਭਰਿਆ ਆ ਉਹੀ ਭਰ ਹੋ ਜਾਣਾ। ਸੋ ਇਹ ਲਾਈਵ ਸਰਵਿਸ ਚਲਾਉਣੀ ਹੁੰਦੀ ਆ, ਸਾਰਾ ਨਾਲ ਦੀ ਨਾਲ ਦੱਸਣਾ ਹੁੰਦਾ ਆ। ਇਸ ਕਰਕੇ ਆਪਾਂ ਇਹ ਜਨਮ ਸਰਟੀਫਿਕੇਟ ਸੀਗਾ, ਉਹਦੇ ਤੋਂ ਆਪਾਂ ਇਹ ਵੀਡੀਓ ਬਣਾਈ ਹੈ। ਇਹ ਆਪਣਾ ਸੀਗਾ ਜਨਮ ਸਰਟੀਫਿਕੇਟ। ਸੋ ਇਸ ਕਰਕੇ ਤੁਸੀਂ ਮੈਂ ਇੱਥੇ ਤੱਕ ਇਹਦੇ 'ਚ ਦੱਸ ਦੇਣਾ, ਇਹਦਾ ਪ੍ਰਿੰਟ ਪ੍ਰੀਵਿਊ, ਇਹਦਾ ਪ੍ਰਿੰਟ ਕੱਢ ਕੇ ਇੱਥੇ ਫੋਟੋ ਲਾ ਕੇ ਅੱਗੇ ਜਾ ਕੇ ਜਦੋਂ ਤੁਸੀਂ ਅਪਲੋਡਿੰਗ ਕਰਨੀ ਹੈ, ਐਪਲੀਕੇਸ਼ਨ ਫਾਰਮ ਦੇ ਆਪਸ਼ਨ ਦੇ ਵਿੱਚ ਇਹ ਲਗਾ ਦੇਣਾ ਆ। ਜਿੱਥੇ ਐਪਲੀਕੈਂਟ ਦੇ ਆਈਡੀ ਪ੍ਰੂਫ ਆ, ਉੱਥੇ ਆਧਾਰ ਕਾਰਡ ਲੱਗ ਜਾਣਾ ਆ। ਇੱਕ ਕੋਲਮ ਆਏਗਾ ਸਕੂਲ ਸਰਟੀਫਿਕੇਟ, ਉਹਦੇ 'ਚ ਸਕੂਲ ਸਰਟੀਫਿਕੇਟ ਲਗਾ ਦੇਣਾ। ਸੋ ਇਹ ਤਿੰਨ ਚੀਜ਼ਾਂ ਲਗਾ ਕੇ ਤੁਸੀਂ ਆਪਣਾ ਜਨਮ ਸਰਟੀਫਿਕੇਟ ਤੇ ਨਾਮ ਲਿਖਾਉਣ ਦੇ ਲਈ ਅਪਲਾਈ ਕਰ ਦੇਣਾ। ਬਾਕੀ ਇੱਕ ਵਾਰ ਮੈਂ ਤੁਹਾਨੂੰ ਸਾਰਾ ਲਾਸਟ ਵਿੱਚ ਜਾ ਕੇ ਦੱਸ ਦਿੰਦਾ ਆ। ਇੱਥੇ ਸੇਵ ਐਜ਼ PDF ਵੀ ਕਰ ਸਕਦੇ ਆ ਤੁਸੀਂ, ਜੇ ਪ੍ਰਿੰਟ ਨਹੀਂ ਕੱਢਣਾ ਤਾਂ। ਸੋ ਇਹ ਸਾਰਾ ਪ੍ਰੋਸੈਸ ਸੀ ਜਨਮ ਸਰਟੀਫਿਕੇਟ ਤੇ ਨਾਮ ਲਿਖਾਉਣ ਦਾ ਕਿ ਘਰ ਬੈਠੇ ਆਪਾਂ ਨਾਮ ਕਿੱਦਾਂ ਲਿਖਾ ਸਕਦੇ ਹਾਂ। ਸੋ ਹੁਣ ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦਾ ਆ ਕਿ ਡਾਕੂਮੈਂਟ ਕੀ ਕੀ ਲੱਗਣੇ ਆ, ਸਾਰੇ ਡਾਕੂਮੈਂਟਾਂ ਦੇ ਬਾਰੇ ਇੱਕ ਵਾਰ ਦੱਸ ਦਿੰਦਾ।
ਸੋ ਇਹ ਛੋਟਾ ਜਿਹਾ ਪ੍ਰੋਸੈਸ ਸੀ, ਘਰ ਬੈਠੇ ਜਨਮ ਸਰਟੀਫਿਕੇਟ ਤੇ ਆਪਾਂ ਕਿਵੇਂ ਨਾਮ ਲਿਖ ਸਕਦੇ ਹਾਂ। ਸੋ ਹੁਣ ਇਹਦੇ ਵਿੱਚ ਡਾਕੂਮੈਂਟ ਕੀ ਕੀ ਲੱਗਣਗੇ, ਉਸ ਦੇ ਬਾਰੇ ਮੈਂ ਦੱਸਦਾ ਹਾਂ। ਡਾਕੂਮੈਂਟ ਦੇ ਵਿੱਚ ਮਦਰ ਫਾਦਰ ਵੱਲੋਂ, ਜਿਸ ਬੰਦੇ ਵੱਲੋਂ ਵੀ ਫਾਈਲ ਅਪਲਾਈ ਹੋਣੀ ਆ, ਉਹਦਾ ਆਧਾਰ ਕਾਰਡ ਲੱਗੇਗਾ, ਪਲੱਸ ਬੱਚੇ ਦਾ ਆਧਾਰ ਕਾਰਡ। ਜੇਕਰ ਬੱਚੇ ਦੀ ਉਮਰ 18 ਸਾਲ ਤੋਂ ਵੱਧ ਆ ਤਾਂ ਉਹਦਾ ਜੇ ਸਕੂਲ ਸਰਟੀਫਿਕੇਟ ਆ ਉਹ ਲਗਾ ਸਕਦੇ ਆ, ਪਾਸਪੋਰਟ ਹੈ ਤਾਂ ਉਹ ਲਗਾ ਸਕਦੇ ਆ। ਆਧਾਰ ਕਾਰਡ ਦੇ ਨਾਲ ਇੱਕ ਕੋਈ ਵੀ ਪ੍ਰੂਫ ਲਗਾ ਸਕਦੇ ਆ। ਜੇਕਰ ਬੱਚਾ 5 ਸਾਲ ਤੋਂ ਛੋਟਾ ਆ, ਘਰ ਵਿੱਚ ਰਹਿੰਦਾ ਆ, ਪੜ੍ਹਦਾ ਨਹੀਂ ਆ ਸਕੂਲ ਦੇ ਵਿੱਚ, ਤਾਂ ਉਹਦਾ ਆਧਾਰ ਕਾਰਡ ਬਿਨਾਂ ਜਨਮ ਸਰਟੀਫਿਕੇਟ ਤੋਂ ਬਣਿਆ ਨਹੀਂ ਹੋਣਾ, ਤਾਂ ਉਹਦਾ ਤੁਸੀਂ ਟੀਕਾਕਰਨ ਕਾਰਡ ਲਗਾ ਸਕਦੇ ਆ। ਸੋ ਇਹ ਫਾਰਮੈਲਿਟੀ ਆ। ਜੇਕਰ ਫਿਰ ਵੀ ਕਿਸੇ ਨੂੰ ਕੋਈ ਡਾਊਟ ਰਹਿੰਦਾ ਆ ਤਾਂ ਨੀਚੇ ਦਿੱਤੇ ਹੋਏ ਕਮੈਂਟ ਬਾਕਸ ਵਿੱਚ ਕਮੈਂਟ ਕਰਨ, ਆਪਾਂ ਨਾਲ ਦੀ ਨਾਲ ਉਹਨਾਂ ਦਾ ਵੀ ਸੋਲੂਸ਼ਨ ਕਰਾਂਗੇ। ਸੋ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਬਹੁਤ ਜਲਦ ਇੱਕ ਹੋਰ ਨਵੀਂ ਇਨਫੋਰਮੇਸ਼ਨ ਵੀਡੀਓ ਲੈ ਕੇ।